ਧੰਨ ਵਾਹਿਗੁਰੂ ਸਾਹਿਬ ਜੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਇਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ।
ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਗੁਰੂ ਕਿਰਪਾ ਦੇ ਰਹਿਮਤ ਦੇ ਪਾਤਰ ਬਣੀਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਭਾਈ ਮਰਦਾਨਾ ਜੀ, ਬਾਲਾ ਜੀ, ਵਿਸ਼ਵੰਭਰ ਨਗਰ ਜੋ ਉੱਥੇ ਸਤਿਗੁਰੂ ਪਹੁੰਚੇ ਨੇ। ਨਗਰ ਦੇ ਬਾਹਰ ਸਤਿਗੁਰਾਂ ਨੇ ਡੇਰਾ ਕੀਤਾ ਹੈ, ਆਪਣਾ ਟਿਕਾਣਾ ਕੀਤਾ ਹੈ ਅਤੇ ਮਰਦਾਨੇ ਨੂੰ ਕਿਹਾ ਕਿ ਮਰਦਾਨੇ ਆ, ਜੋ ਤੇਰੇ ਹੱਥ ਦੇ ਵਿੱਚ ਇਹ ਲਾਲ ਹੈ, ਤੈਨੂੰ ਪੱਥਰ ਲੱਗਦਾ ਹੈ, ਤਾਂ ਇਹਦੀ ਪਰਖ ਕਰਕੇ ਆ ਕਿਤਨੀ ਕੁ ਇਹਦੀ ਕੀਮਤ ਪੈਂਦੀ ਹੈ। ਤਾਂ ਨਗਰ ਦੇ ਵਿੱਚ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਗਿਆ। ਕੱਪੜੇ ਵਾਲੇ ਨੇ ਇੱਕ ਗੱਜ ਕੱਪੜਾ ਆਖਿਆ ਕਿ ਆ ਦੇ ਦੇਵਾਂਗਾ। ਮਠਿਆਈ ਦੀ ਦੁਕਾਨ ਤੇ ਗਿਆ, ਬਰਫੀ ਖਾ ਲੈ, ਦੋ ਲੱਡੂ ਖਾ ਲੈ। ਅਤੇ ਪਰਚੂਨ ਦੀ ਦੁਕਾਨ ਤੇ ਹੱਟ ਤੇ ਗਿਆ, ਉਹਨੇ ਦੋ ਟੌਫੀਆਂ ਦੇ ਦਿੱਤੀਆਂ।
ਅਤੇ ਉਸ ਤੋਂ ਬਾਅਦ ਉਹ ਜਿਹੜਾ ਸੁਨਿਆਰ ਦੇ ਗਿਆ ਤਾਂਬੇ ਜਿਹੜਾ, ਉਹਨੇ ਆਖਿਆ ਕਿ ਜਿਹੜਾ ਆ ਤਾਂਬੇ ਦੇ ਦੋ ਸਿੱਕੇ ਦੇ ਦਿੱਤੇ ਨੇ ਕਿ ਬਸ ਆ ਹੈ ਇਹਦੀ ਕੀਮਤ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਆ ਕੇ ਮਰਦਾਨਾ ਕਹਿਣ ਲੱਗਾ, ਸਤਿਗੁਰੂ ਤੁਸੀਂ ਕਹਿੰਦੇ ਸੀ ਇਹ ਹੀਰਾ ਹੈ ਅਤੇ ਹੀਰਾ ਬੇਕੀਮਤਾ ਹੁੰਦਾ, ਕੋਈ ਕੀਮਤ ਨਹੀਂ ਹੁੰਦੀ, ਅਤੇ ਇੱਥੇ ਤਾਂ ਉਹਨਾਂ ਨੇ ਮੁੱਲ ਇਹ ਪਾਇਆ, ਕਿਸੇ ਨੇ ਗੱਜ ਕੱਪੜਾ ਪਾਇਆ ਹੈ, ਕੱਪੜੇ ਦੀ ਦੁਕਾਨ ਤੇ ਗਿਆ, ਹੱਟ ਤੇ ਗਿਆ, ਚਾਰ ਟੋਫੀਆਂ ਦੇ ਦਿੱਤੀਆਂ, ਅਤੇ ਜਿੱਥੇ ਵੀ ਮੈਂ ਗਿਆ ਹਾਂ ਤਾਂ ਇਤਨਾ ਕੁ ਇਹਦਾ ਮੁੱਲ ਪਿਆ। ਸਤਿਗੁਰੂ ਜੀ ਉਹਨਾਂ ਨੇ ਆਖਿਆ ਕਿ ਸਾਡੇ ਕੰਮ ਦਾ ਤਾਂ ਨਹੀਂ ਹੈ, ਤਾਂ ਇਹਨੂੰ ਰੱਖ ਲੈਂਦੇ ਆ ਕਿ ਸਾਡੀ ਜਿਹੜੀ ਦੁਕਾਨ ਹੈ ਇਹਦੀ ਸਜਾਵਟ ਦੇ ਲਈ ਰੱਖ ਲੈਂਦੇ ਹਾਂ, ਸੋਹਣਾ ਲੱਗਦਾ ਹੈ, ਪੱਥਰ ਚਮਕਦਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ ਉਹ ਜੌਹਰੀ ਨਹੀਂ ਨੇ, ਉਹਨਾਂ ਨੂੰ ਪਰਖ ਨਹੀਂ ਹੈ, ਤਾਂ ਏਦਾਂ ਕਰ ਫਿਰ ਦੁਬਾਰਾ ਜਾ, ਤਾਂ ਸਾਲਸ ਰਾਏ ਇੱਥੇ ਜੌਹਰੀ ਹੈ, ਉਹਦੇ ਘਰ ਲੱਭ, ਉਹਦੇ ਘਰ ਜਾ, ਉਸ ਸਾਲਸ ਰਾਏ ਇਸ ਜੌਹਰੀ ਨੂੰ ਇਹ ਪੱਥਰ ਵਿਖਾਈ, ਤਾਂ ਵੇਖਦੇ ਹਾਂ ਉਹ ਜੌਹਰੀ ਕਿਤਨੀ ਕੁ ਇਹਦੀ ਕੀਮਤ ਪਾਉਂਦਾ ਤੇ ਕਿਸ ਤਰੀਕੇ ਦੇ ਨਾਲ ਇਹਦੀ ਪਰਖ ਕਰਦਾ ਹੈ। ਮਰਦਾਨੇ ਨੂੰ ਘੱਲਿਆ, ਮਰਦਾਨਾ ਲੱਭਦਾ ਲੱਭਦਾ ਜੌਹਰੀ ਦੇ ਘਰ ਗਿਆ। ਜੌਹਰੀ ਨੂੰ ਮਿਲਿਆ ਜਾ ਕੇ, ਤਾਂ ਜਦੋਂ ਉਹਨੇ ਪੱਥਰ ਦੇਖਿਆ, ਮਰਦਾਨੇ ਦੇ ਹਿਸਾਬ ਦੇ ਨਾਲ ਪੱਥਰ ਹੈ ਜਿਸ ਹਿਸਾਬ ਦੇ ਨਾਲ ਉਹਨੇ ਚੁੱਕੇ ਹੈ, ਅਤੇ ਥੱਕ ਗਿਆ ਉਹ ਚੱਕਰ ਲਾ ਲਾ ਕੇ ਨਗਰ ਦੇ। ਤਾਂ ਉਹ ਜਿਹੜਾ ਸਾਲਸ ਰਾਏ ਸੀ ਤਾਂ ਉਹਨੇ ਸਜਦਾ ਕੀਤਾ, ਨਮਸਕਾਰ ਕੀਤੀ, ਉਹਨੂੰ ਸਾਫ਼ ਕੀਤਾ, ਸੋਹਣੇ ਕੱਪੜੇ ਦੇ ਵਿੱਚ ਰੱਖਿਆ। ਮਰਦਾਨਾ ਬਾਹਰ ਖਲੋਤਾ ਸੀ ਤਾਂ ਉਹਨੂੰ ਅੰਦਰ ਬੁਲਾਇਆ ਗਿਆ ਮਰਦਾਨੇ ਨੂੰ। ਮਰਦਾਨੇ ਨੂੰ ਬੁਲਾ ਕੇ ਉਹਦੇ ਨਾਲ ਹੁਣ ਜੋ ਗੱਲਬਾਤ ਕੀਤੀ ਹੈ ਮਰਦਾਨੇ ਦੇ ਨਾਲ, ਮਰਦਾਨੇ ਨੂੰ ਸੌ ਰਜਤ ਪਣ ਦੀ ਗੱਲ ਕੀਤੀ ਹੈ। ਕਵੀ ਜੀ ਕਹਿੰਦੇ ਨੇ ਸੌ ਉਹਨੂੰ ਰਜਤ ਪਣ ਦੇ ਦਿੱਤਾ, ਸੌ ਸਿੱਕੇ ਦੇ ਦਿੱਤੇ ਕਿ ਆਹ ਜਿਹੜੇ ਇਹਦਾ ਨਜ਼ਰਾਨਾ ਤੈਨੂੰ ਦੇ ਰਹੇ ਹਾਂ। ਤਾਂ ਹੁਣ ਮਰਦਾਨਾ ਇਹਦੀ ਕੀ ਕੀਮਤ ਹੈ ਕੋਈ ਪਤਾ ਨਹੀਂ ਇਹਦੀ, ਅਤੇ ਨਾ ਉਹਨੇ ਸੌ ਸਿੱਕੇ ਜ਼ਿੰਦਗੀ ਦੇ ਵਿੱਚ ਮੰਨ ਲਓ ਇਤਨੀ ਮਾਇਆ ਵੇਖੀ ਹੈ ਜਿਹੜਾ, ਤਾਂ ਉਹ ਮਰਦਾਨਾ ਉਹਨੇ ਪਾਏ ਆਪਣੇ ਖੀਸੇ ਦੇ ਵਿੱਚ, ਉਹਨੇ ਗਠੜੀ ਉਹਨਾਂ ਦੀ ਬੰਨ੍ਹੀ ਸਿੱਕਿਆਂ ਦੀ, ਤਾਂ ਉਹ ਵਾਪਸ ਨੂੰ ਆਇਆ। ਹੁਣ ਸਤਿਗੁਰਾਂ ਦੇ ਨਾਲ ਗੱਲਬਾਤ ਕਰਦਾ ਹੈ। ਉਹ ਕਵੀ ਸੰਤੋਖ ਸਿੰਘ ਜੀ ਦਾ ਚੂੜਾਮਣੀ ਜੀ ਦਾ ਇਤਿਹਾਸ ਲਿਖਿਆ ਹੋਇਆ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਜੀ ਕਹਿੰਦੇ ਨੇ ਮਰਦਾਨਾ ਸਤ ਲੈ ਹਰਖਾਇਓ, ਮਰਦਾਨੇ ਨੇ ਉਹ ਲੈ ਕੇ ਰਜਤ ਪਣ ਹਰਖਾਇਓ, ਖੁਸ਼ ਹੋਇਆ।
ਜੌਹਰੀ ਨੇ ਪਰਖ ਕੀਤੀ, ਪਰਖ ਕਰ ਕਰਕੇ ਉਹਨੂੰ ਸੋਹਣੇ ਕੱਪੜੇ ਦੇ ਵਿੱਚ ਰੱਖਿਆ, ਉਹਨੂੰ ਸਾਫ਼ ਕੀਤਾ ਪੱਥਰ ਨੂੰ, ਅਤੇ ਮਰਦਾਨੇ ਨੂੰ ਕਹਿੰਦਾ, ਮਰਦਾਨਾ ਜੀ, ਉਹਨੂੰ ਕਹਿੰਦਾ ਕਿ ਆਹ ਲੈ ਜਜਮਾਨਾ, ਕਿ ਆਹ ਜਿਹੜਾ ਇਹਦਾ ਨਜ਼ਰਾਨਾ ਹੈ। ਮਰਦਾਨਾ ਨਜ਼ਰਾ ਨਜ਼ਰਾਨਾ ਲੈ ਕੇ ਖੁਸ਼ ਹੋਇਆ, ਚੱਲ ਘਰ ਬਹਿਰ ਨਗਰ ਪੁਨ ਆਇਓ। ਉਹ ਲਾਲ ਜਿਹੜਾ ਸੀ ਨਾ ਮਰਦਾਨਾ, ਉਹ ਲਾਲ ਚੁੱਕਣਾ ਹੀ ਭੁੱਲ ਗਿਆ ਕਿ ਇਹਨੇ ਮੈਨੂੰ ਨਜ਼ਰਾਨਾ ਕਿਹਾ ਹੈ, ਇਹਦੀ ਇਹ ਭੇਟਾ ਹੈ। ਉਹਦਾ ਮੁੱਲ ਪਾਉਣਾ ਬਾਅਦ ਦੇ ਵਿੱਚ ਗੱਲ ਹੈ, ਸਿਰਫ ਉਹਦੀ ਨਜ਼ਰਾਨੇ ਦੀ ਮਾਇਆ ਦਿੱਤੀ, ਮਤਲਬ ਦਰਸ਼ਨ ਦੀਦਾਰੇ ਕਰਾਏ ਨੇ ਮਰਦਾਨੇ ਨੇ ਉਸ ਲਾਲ ਦੇ ਹੀਰੇ ਦੇ, ਤਾਂ ਉਹਦਾ ਨਜ਼ਰਾਨਾ ਦਿੱਤਾ ਸੀ ਉਸ ਸਾਲਸ ਰਾਏ ਜੌਹਰੀ ਨੇ। ਮਰਦਾਨੇ ਨੂੰ ਇਤਨਾ ਚਾਅ ਚੜ੍ਹਿਆ ਕਿ ਇਤਨਾ ਇਹਦਾ ਮੁੱਲ ਪੈ ਗਿਆ, ਇਹਦੀ ਇਤਨੀ ਮਾਇਆ ਕਦੇ ਮੈਂ ਵੇਖੀ ਨਾ ਸੁਣਿਆ ਹੈ। ਮਰਦਾਨੇ ਨੇ ਚਾਵਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਪਹੁੰਚ ਗਿਆ। ਜਦੋਂ ਸਤਿਗੁਰਾਂ ਦੇ ਕੋਲ ਪਹੁੰਚਿਆ ਹੈ, ਭਿਖ ਕਰ ਸ੍ਰੀ ਗੁਰ ਬਚਨ ਬਖਾਨਾ, ਮਰਦਾਨੇ ਨੂੰ ਖੁਸ਼ ਹੋਣ। ਪਹਿਲਾਂ ਮੂੰਹ ਜਿਹਾ ਲਟਕਾ ਕੇ ਇੱਕ ਦਫਾ ਗਿਆ, ਦੋ ਦਫਾ ਗਿਆ, ਤਿੰਨ ਦਫਾ ਗਿਆ, ਹੁਣ ਚੌਥੀ ਪੰਜਵੀਂ ਦਫਾ ਗਿਆ ਸੀ ਮਰਦਾਨਾ ਸਾਲਸ ਰਾਏ ਜੌਹਰੀ ਦੇ ਕੋਲ। ਹੰਭ ਗਿਆ, ਥੱਕ ਗਿਆ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਖਦੇ ਨੇ ਮਰਦਾਨੇ ਨੂੰ ਕਿ ਬੜਾ ਖੁਸ਼ ਆ ਰਿਹਾ ਹੈ, ਬੜੇ ਚਿਹਰੇ ਤੇ ਮਰਦਾਨੇ ਦੇ ਖੁਸ਼ੀ ਹੈ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਪੁੱਛਦੇ ਨੇ ਕਿ ਮਰਦਾਨਿਆ ਕਿਤਕ ਮੋਲ ਆਨਿਓ ਮਰਦਾਨਾ, ਕਹਿੰਦੇ ਦੱਸ ਮਰਦਾਨਿਆ ਕਿਤਨਾ ਕੁ ਉਹਦਾ ਮੁੱਲ ਲਾਇਆ ਆ ਅਤੇ ਕਿਤਨੀ ਕੁ ਤੂੰ ਉਹਦੀ ਕੀਮਤ ਲੈ ਕੇ ਆਇਆ ਹੈ। ਨਿਕਟ ਬੈਠ ਬਿਰਤੰਤ ਸੁਨਾਵਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਬੈਠਾ, ਨਾਲ ਬਾਲਾ ਜੀ ਨੇ ਸਤਿਗੁਰਾਂ ਦੇ ਕੋਲ ਮਰਦਾਨਾ ਬੈਠਾ ਕੋਲ, ਮਰਦਾਨੇ ਨੇ ਸਾਰੀ ਵਾਰਤਾ ਸੁਣਾਈ। ਉਹ ਕਹਿੰਦਾ ਮੈਂ ਉਹਨਾਂ ਦੇ ਘਰ ਗਿਆ, ਉਹਦੇ ਨੌਕਰ ਨੇ ਬੂਹਾ ਖੋਲ੍ਹਿਆ, ਪਹਿਲਾਂ ਨੌਕਰ ਪੁੱਛ ਕੇ ਆਇਆ ਕਿ ਤੁਹਾਡੇ ਨਾਲ ਵਣਜ ਵਪਾਰ ਕਰਨਾ ਚਾਹੁੰਦਾ, ਪੁੱਛੋ ਕਾਹਦਾ ਕਰਨਾ ਹੈ। ਮੈਂ ਪੱਥਰ ਫੜਾ ਦਿੱਤਾ ਉਹਨੂੰ। ਪੱਥਰ ਜਦੋਂ ਉਹਨੇ ਵਿਖਾਇਆ ਜਾ ਕੇ ਤਾਂ ਉਹ ਤਾਂ ਚਾਵਾਂ ਦੇ ਨਾਲ ਉਹਨੂੰ ਚਾਅ ਚੜ੍ਹਿਆ, ਨਾਲ ਦੀ ਨਾਲ ਕਹਿੰਦਾ ਮੈਨੂੰ ਅੰਦਰ ਬੁਲਾਇਆ। ਉਸ ਪੱਥਰ ਨੂੰ ਉਹਨੇ ਸਾਫ਼ ਕੀਤਾ ਅਤੇ ਸੋਹਣੇ ਕੱਪੜੇ ਦੇ ਵਿੱਚ ਰੱਖਿਆ। ਉਹਨੇ ਮੈਨੂੰ ਆਹ ਰਜਤ ਪਣ ਦੇ ਦਿੱਤੇ ਨੇ। ਉਹ ਕਹਿੰਦਾ ਸੌ ਹੈ, ਤਾਂ ਮੈਂ ਇਹਨਾਂ ਨੂੰ ਵੇਖ ਕੇ ਮੈਨੂੰ ਬੜਾ ਚਾਅ ਚੜ੍ਹ ਗਿਆ। ਸਤਿਗੁਰੂ ਮੈਂ ਉਹਨਾਂ ਦੇ ਕੋਲ ਇਹ ਰਜਤ ਪਣ ਲੈ ਆਇਆ ਤੁਹਾਡੇ ਕੋਲ, ਅਤੇ ਮੈਨੂੰ ਨਹੀਂ ਪਤਾ ਕਿ ਉਹਦਾ ਕੀ ਮੁੱਲ ਹੈ। ਵੱਡੋ ਸ਼ਾਹ ਜੇ ਭਲੋ ਸੁਹਾਵਾ, ਮੈਨੂੰ ਉਹ ਮਾਇਆ ਦੇ ਕੇ, ਉਹ ਸ਼ਾਹ ਕਹਿੰਦਾ, ਉਹ ਜੌਹਰੀ ਕਹਿੰਦਾ ਹੈ ਸਾਲਸ ਰਾਏ, ਕਹਿੰਦੇ ਵੱਡੇ ਭਾਗ ਮਰਦਾਨਿਆਂ ਤੂੰ ਮੇਰੇ ਕੀਤੇ ਨੇ, ਜਿਹੜਾ ਤੂੰ ਇਹ ਪੱਥਰ ਕਹਿਣਾ ਤੂੰ ਤਾਂ, ਪਰ ਇਹ ਲਾਲ ਹੈ, ਲਾਲ ਮੇਰੇ ਘਰ ਲੈ ਕੇ ਆਇਆ। ਬੜੀ ਰੱਬ ਨੇ ਮਾਇਆ ਦਿੱਤੀ ਹੈ, ਬਹੁਤ ਕੁਝ ਦਿੱਤਾ ਹੈ, ਪਰ ਇਹਨਾਂ ਲਾਲਾਂ ਨੂੰ ਮੈਂ ਤਰਸ ਗਿਆ ਹਾਂ ਕਿ ਮੈਂ ਇਹਨਾਂ ਦਾ ਕਦੇ ਇਹਨਾਂ ਦੀ ਪਰਖ ਕਰਾਂਗਾ, ਇਹਨਾਂ ਨੂੰ ਖਰੀਦਾਂਗਾ, ਇਹਨਾਂ ਦਾ ਖਰੀਦਦਾਰ ਬਣਾਂਗਾ। ਪਰ ਇਹ ਤਾਂ ਰੱਬ ਨੇ ਕਿਤਨਾ ਸੋਹਣਾ ਸਬੱਬ ਬਣਾ ਦਿੱਤਾ ਅਤੇ ਇਹ ਮੇਰੇ ਘਰ ਦੇ ਵਿੱਚ ਆਪਣੇ ਆਪ ਹੀ ਲਾਲ ਆ ਗਿਆ। ਤਾਂ ਇਹ ਲਾਲ ਦਾ ਉਹਨੇ ਮੈਨੂੰ ਨਜ਼ਰਾਨਾ ਦੇ ਦਿੱਤਾ ਅਤੇ ਸਹਿਸ ਕਾਰਖਕ ਦਏ ਦਿਖਾਈ, ਜਿਹੜੇ ਉਹਨੇ ਕਾਰਖਕ ਮੰਨ ਲਓ ਜਿਹੜੇ ਰੁਪਈਏ ਜਿਹੜੀ ਉਹਨੇ ਰਜਤਪਣ ਮੈਨੂੰ ਦਿੱਤੇ, ਮੈਂ ਉਹ ਰਜਤਪਣ ਆ ਦੇਖੋ ਸਤਿਗੁਰੂ ਮੈਂ ਤੁਹਾਡੇ ਕੋਲ ਲੈ ਕੇ ਆਇਆ। ਬੁਝਿਓ ਮਾਲ ਆਇਓ ਤੁਮ ਤਾਈ। ਸਤਿਗੁਰੂ ਕਹਿੰਦੇ ਨੇ ਮਰਦਾਨੇ ਆ, ਉਹ ਮੰਨਿਆ ਕਿ ਉਹਨਾਂ ਨੇ ਨਜ਼ਰਾਨਾ ਦਿੱਤਾ ਹੈ, ਤੇ ਨਜ਼ਰਾਨਾ ਹੁੰਦਾ ਕਿ ਦਰਸ਼ਨੀ ਭੇਟਾ ਦਿੱਤੀ ਉਹਨਾਂ ਨੇ, ਪਰ ਤੂੰ ਦੱਸ ਮਰਦਾਨੇ ਉਹਦੀ ਕੀਮਤ ਕੀ ਲਾ ਕੇ ਆਇਆ? ਉਹਨੇ ਪੁੱਛਿਆ ਹੋਣਾ ਕਿ ਇਹਦੀ ਕੀਮਤ ਇਹ ਹੈ, ਅਤੇ ਤੈਂ ਕੁਝ ਮੰਗਿਆ ਹੋਣਾ ਕਿ ਮੇਰੀ ਇਹਦੀ ਕੀਮਤ ਇਤਨੀ ਹੈ, ਤਾਂ ਕੋਈ ਤਾਂ ਕੀਮਤ ਲਾਈ ਹੋਣੀ। ਮਰਦਾਨਾ ਕਹਿਣ ਲੱਗਾ ਕਿ ਜਿਤਨੋ ਲੈਨੋ ਦੇਹੋ ਸੁਨਾਈ, ਐ ਸਤਿਗੁਰੂ ਜਿਤਨੇ ਮੈਨੂੰ ਦਿੱਤੇ ਨੇ ਨਾ, ਮੈਂ ਉਹ ਸਾਰੀ ਵਾਰਤਾ ਤੁਹਾਨੂੰ ਸੁਣਾ ਦਿੱਤੀ ਹੈ। ਮੈਨੂੰ ਨਹੀਂ ਪਤਾ ਉਹਦੀ ਕੀਮਤ ਕੀ ਸੀ ਅਤੇ ਮੈਨੂੰ ਨਹੀਂ ਪਤਾ, ਸਿਰਫ ਮੈਂ ਤਾਂ ਪੱਥਰ ਕਰਕੇ ਕਿ ਚਮਕੀਲਾ ਪੱਥਰ ਹੈ ਉਹਨੂੰ ਮੈਂ ਚੁੱਕੀ ਫਿਰਦਾ ਸੀ, ਅਤੇ ਮੈਂ ਜਦੋਂ ਜੋਹਰੀ ਦੇ ਘਰ ਗਿਆ ਮੈਨੂੰ ਉਦੋਂ ਪਤਾ ਲੱਗਿਆ ਕਿ ਬਾਕੀ ਇਹਦਾ ਮੁੱਲ ਇਹ ਹੈ। ਹੁਣ ਜਿਤਨੇ ਰਜਤਪਣ ਉਹਨੇ ਦਿੱਤੇ, ਮੈਂ ਤਾਂ ਇਤਨਾ ਕੀ ਮੁੱਲ ਲਾਇਆ, ਉਹਨੇ ਦਰਸ਼ਨੀ ਭੇਟਾ ਦਿੱਤੀ ਹੈ ਅਤੇ ਮੈਂ ਆ ਮਾਇਆ ਲੈ ਕੇ ਆ ਗਿਆ। ਸਤਿਗੁਰੂ ਮੈਨੂੰ ਨਹੀਂ ਪਤਾ ਕਿ ਉਹਦੀ ਕਿਤਨੀ ਉਹਦਾ ਮੁੱਲ ਹੈ, ਕੋਈ ਕੀ ਉਹਦੀ ਕੀਮਤ ਹੈ। ਜਿਤਨੋ ਆਨੋ ਬਿਲਮ ਨਾ ਕਾਈ, ਜਿਤਨੇ ਮੈਨੂੰ ਫੜਾ ਦਿੱਤੇ, ਬਿਲਮ ਕਹਿੰਦੇ ਆ ਦੇਰੀ, ਬਿਨਾਂ ਦੇਰੀ ਤੋਂ ਚਾਵਾਂ ਦੇ ਨਾਲ ਖੁਸ਼ੀ ਖੁਸ਼ੀ ਦੇ ਵਿੱਚ ਮੈਂ ਤੁਹਾਡੇ ਕੋਲ ਪਹੁੰਚ ਗਿਆ। ਹੁਣ ਬਹੁਤੀਆਂ ਗੱਲਾਂ ਮੈਂ ਵੀ ਨਹੀਂ ਉਹਦੇ ਨਾਲ ਕੀਤੀਆਂ, ਜਿਤਨੀ ਮਾਇਆ ਉਹਨੇ ਫੜਾ ਦਿੱਤੀ ਮੈਂ ਤੁਹਾਡੇ ਕੋਲ ਲੈ ਆਇਆ। ਸ੍ਰੀ ਗੁਰ ਕਹੈ ਜਾਹੋ ਢਿੱਗ ਸਾਹੋ। ਸਤਿਗੁਰੂ ਕਹਿੰਦੇ ਨੇ ਮਰਦਾਨਿਆ ਫਿਰ ਏਦਾਂ ਕਰ, ਜੇ ਤੂੰ ਉਹਦੀ ਕੀਮਤ ਨਹੀਂ ਲਾਈ ਨਾ, ਜੇ ਤੈਨੂੰ ਮੁੱਲ ਦਾ ਨਹੀਂ ਪਤਾ ਜਾਂ ਉਹਨੇ ਮੁੱਲ ਨਹੀਂ ਤੈਨੂੰ ਦੱਸਿਆ, ਤਾਂ ਫਿਰ ਉਸ ਸਾਹੋ ਦੇ ਘਰ, ਉਸ ਜੌਹਰੀ ਦੇ ਘਰ ਤੋਂ ਵਾਪਸ ਜਾ। ਕਹੈ ਤਨ ਦੀਨੋ ਬੂਝੋ ਤਾਈ, ਤਾਂ ਕਹਿੰਦੇ ਉਹਦੇ ਘਰ ਜਾ ਕੇ ਕਹਿ ਕਿ ਮੈਨੂੰ ਰਜਤਪਣ ਚਾਹੀਦੇ ਨੇ, ਮੈਨੂੰ ਇਹਦਾ ਮੁੱਲ ਚਾਹੀਦਾ ਅਤੇ ਤੁਸੀਂ ਇਹਦਾ ਕੀ ਮੁੱਲ ਲਾਓਗੇ। ਦੋਹਰਾ ਪੁੰਨ ਪੁਰਬ ਬੁਝਿਓ ਆਨਿਓ ਕੈਸੇ ਦੀਨੋ ਦਾਮ। ਮਰਦਾਨਾ ਸਤਿਗੁਰਾਂ ਦਾ ਸਤ ਵਚਨ ਕਹਿ ਕੇ ਨਗਰ ਦੇ ਵਿੱਚ ਆਇਆ ਸਤਿਗੁਰਾਂ ਦੇ ਕੋਲੋਂ, ਤਾਂ ਉਹਦੇ ਕੋਲ ਜਾ ਕੇ ਉਹਨੇ ਫੇਰ ਕਿਹਾ, ਜੌਹਰੀ ਨੂੰ ਜਾ ਕੇ ਕਿਹਾ ਸਾਲਸ ਰਾਏ ਨੂੰ ਕਿ ਇਹਦਾ ਦਾਮ ਕੀ ਹੈ। ਸੁਨਤ ਸਾਹੋ ਤੈ ਤਬ ਕਹਾ ਜਿਮਨੀ ਇਹੋ ਨਾਮ ਨਾ।
ਉਹ ਕਹਿਣ ਲੱਗਾ, ਇਹਦਾ ਦਾਮ ਅਤੇ ਇਹਦੀ ਕੀਮਤ ਤਾਂ ਆਪਾਂ ਲਾਈਏ ਨਹੀਂ ਅਤੇ ਇਹਦੀ ਕੀਮਤ ਮੈਂ ਲਾ ਵੀ ਨਹੀਂ ਸਕਦਾ। ਇਤਨੀ ਧਨ ਦੌਲਤ ਮੇਰੇ ਕੋਲ ਨਹੀਂ ਹੈ ਕਿ ਮੈਂ ਇਹਦੀ ਕੀਮਤ ਲਾ ਸਕਾਂ, ਜਿਹੜਾ ਤੁਸੀਂ ਇਹ ਲਾਲ ਲੈ ਕੇ ਆਏ ਹੋ। ਸਿਰਫ ਇਹ ਤਾਂ ਨਜ਼ਰਾਨੀ ਜਾਂ ਦਰਸ਼ਨੀ ਭੇਟਾ ਤੁਹਾਨੂੰ ਦਿੱਤੀ ਹੈ ਮਰਦਾਨਾ ਜੀ, ਇਹਦੀ ਕੋਈ ਕੀਮਤ ਨਹੀਂ ਹੈ ਅਤੇ ਨਾ ਕੋਈ ਲਾ ਸਕਦਾ ਹੈ। ਐਸੇ ਲਿਖਿਓ ਲਾਲ ਪਰਤੇਈ। ਤਾਂ ਕਹਿੰਦੇ ਮੈਨੂੰ ਤਾਂ ਇਦਾਂ ਲੱਗਦਾ ਕਿ ਇਹਦੇ ਲਾਲ ਤੇ ਲਿਖਿਆ ਹੋਇਆ ਕਿ ਇਹਦੀ ਦਰਸ਼ਨੀ ਭੇਟਾ ਜ਼ਰੂਰ ਦੇਣੀ ਚਾਹੀਦੀ, ਕਿਉਂਕਿ ਇਹ ਜਿਹਦੀ ਬੇਕੀਮਤਾ ਹੋਵੇ ਨਾ, ਤਾਂ ਉਹਨੂੰ ਸਜਦੇ ਕਰਨੇ ਬਣਦੇ ਨੇ, ਉਹਨੂੰ ਦਰਸ਼ਨੀ ਭੇਟਾ ਜ਼ਰੂਰ ਦੇਣੀ ਚਾਹੀਦੀ ਹੈ। ਤਾਂ ਇਹਦੇ ਕਰਕੇ ਮੈਨੂੰ ਲੱਗਾ ਕਿ ਇਹ ਇਹ ਹੀਰਾ ਹੈ, ਲਾਲ ਹੈ, ਤਾਂ ਇਸ ਲਾਲ ਦੀ ਮੈਂ ਦਰਸ਼ਨੀ ਭੇਟਾ ਦਿੱਤੀ ਹੈ। ਸਹਿਸ ਰਜਤ ਪਣ ਦੇਖੇ ਦੇਈ, ਮੇਰੇ ਕੋਲ ਸਹਿਸ ਸੀ, ਜੇ ਮੇਰੇ ਕੋਲ ਹੋਰ ਵੀ ਹੁੰਦੇ। ਇਹ ਸਾਲਸ ਰਾਏ ਜੋਹਰੀ ਕਹਿੰਦਾ, ਜੇ ਮੇਰੇ ਕੋਲ ਹੋਰ ਵੀ ਹੁੰਦੇ ਨਾ, ਤਾਂ ਦਰਸ਼ਨੀ ਭੇਟਾ ਦੇ ਵਿੱਚ ਮੈਂ ਤੈਨੂੰ ਉਹ ਵੀ ਦੇ ਦੇਣੇ ਸੀ। ਕੀਮਤ ਔਰ ਕਹਿ ਸੋ ਦੇਊ। ਤਾਂ ਕਹਿੰਦੇ ਮੈਂ ਇਹਦੀ ਕੀਮਤ ਕੋਈ ਦੇ ਨਹੀਂ ਸਕਦਾ ਤੁਹਾਨੂੰ, ਇਹਦੀ ਕੀਮਤ ਜਿਹੜੀ ਹੈ ਉਹ ਇਹਦਾ ਮੁੱਲ ਕੋਈ ਲਾ ਹੀ ਨਹੀਂ ਸਕਦਾ, ਇਹਦੀ ਕੀਮਤ ਕੋਈ ਲਾ ਨਹੀਂ ਸਕਦਾ ਹੈ। ਅਤੇ ਲਾਲ ਮੋਲ ਤੁਮ ਕਰ ਲਿਓ। ਤਾਂ ਕਹਿੰਦੇ ਮੈਂ ਇਹਦੀ ਕੀਮਤ ਕੀ ਲਾਵਾਂ, ਮੇਰੇ ਕੋਲ ਧਨ ਦੌਲਤ ਸਾਰਾ ਨਗਰ ਇਕੱਠਾ ਹੋ ਕੇ ਇਹਦੀ ਕੀਮਤ ਲਾਵੇ ਨਾ, ਕਿਸੇ ਜੌਹਰੀ ਦੇ ਕੋਲ ਜਾ ਕੇ ਪੁੱਛੀਂ ਇਹਦੀ ਕੀਮਤ ਕੀ ਹੈ, ਇਹ ਬੇਕੀਮਤੇ ਹੁੰਦੇ ਨੇ ਲਾਲ। ਇਹਨਾਂ ਇਨਸਾਨਾਂ ਦੇ ਕੋਲ ਇਤਨੀ ਸਮਰੱਥਾ ਨਹੀਂ ਹੈ ਕਿ ਇਹਦੀ ਬੇਕੀਮਤੇ ਦੀ ਕੋਈ ਕੀਮਤ ਲਾ ਸਕੇ। ਇਹ ਤੁਹਾਡੇ ਕੋਲ ਲਾਲ ਹੈ ਮਰਦਾਨਾ ਜੀ, ਇਹ ਤਾਂ ਤੁਹਾਨੂੰ ਦਰਸ਼ਨੀ ਭੇਟਾ ਦਿੱਤੀ ਹੈ, ਇਹਦੀ ਕੋਈ ਕੀਮਤ ਹੀ ਨਹੀਂ ਨਹੀਂ ਲਾਈ ਹੈ। ਸੁਨ ਕਰ ਪੁਨ ਆਵਾ ਮਰਦਾਨਾ, ਫਿਰ ਮਰਦਾਨਾ ਘਰ ਆਇਆ। ਮਲੋ ਸਤਿਗੁਰਾਂ ਦੇ ਸਾਹੋ ਬਚਨ ਗੁਰ ਪਾਸ ਬਖਾਨਾ, ਸਤਿਗੁਰਾਂ ਦੇ ਕੋਲ ਆ ਕੇ ਉਹਨੇ ਬਚਨ ਸੁਣਾਏ ਕਿ ਸਤਿਗੁਰੂ ਜੀ, ਇਹ ਉਹਨੇ ਮੁੱਲ ਨਹੀਂ ਲਾਇਆ ਉਸ ਲਾਲ ਦਾ, ਉਹਨੇ ਇਹਦੀ ਜਿਹੜਾ ਦਿੱਤੀ ਹੈ ਨਾ, ਇਹ ਉਹ ਤਨ ਦੀਨੋ ਤੇ ਜਿਮ ਮਾਨੀ, ਜਿਮ ਮਾਨੀ ਕਹਿੰਦੇ ਨੇ ਦਰਸ਼ਨੀ ਭੇਟਾ। ਸਾਲਸ ਰਾਏ ਜੋਹਰੀ ਨੇ ਉਸ ਲਾਲ ਦੀ ਸਤਿਗੁਰੂ ਜੀ ਦਰਸ਼ਨੀ ਭੇਟਾ ਦਿੱਤੀ ਹੈ। ਉਹ ਕਹਿੰਦਾ ਇਹਦਾ ਮੁੱਲ ਨਹੀਂ ਹੈ। ਕੀਮਤ ਅਵਰ ਦੇਨ ਨਿਜ ਮਾਨੀ, ਮੈਂ ਉਹਦੀ ਕੀਮਤ ਕੀ, ਮੈਨੂੰ ਪਤਾ ਹੀ ਨਹੀਂ, ਮੈਂ ਹੁਣ ਤੱਕ ਉਹਨੂੰ ਪੱਥਰ ਸਮਝਦਾ ਰਿਹਾ। ਤੁਸੀਂ ਕਹਿੰਦੇ ਰਹੇ ਲਾਲ ਹੈ, ਤਾਂ ਮੈਂ ਗਿਆ, ਇੱਕ ਦਫਾ ਗਿਆ, ਦੋ ਦਫਾ ਗਿਆ, ਤੀਜੀ ਦਫਾ ਗਿਆ, ਚੌਥੀ ਦਫਾ ਗਿਆ। ਜਿਤਨੀ ਕੁ ਸਮਰੱਥਾ ਸੀ ਕਿਸੇ ਦੀ, ਇਹਦੀ ਪਰਖ ਨਹੀਂ ਸੀ। ਪਹਿਲਾਂ ਮੈਨੂੰ ਪਰਖ ਨਹੀਂ ਸੀ, ਅਤੇ ਜਿਹਦੇ ਕੋਲ ਮੈਂ ਗਿਆ, ਹੱਟ ਤੇ ਗਿਆ, ਦੁਕਾਨ ਤੇ ਗਿਆ, ਕੱਪੜੇ ਵਾਲੇ ਕੋਲੇ ਗਿਆ, ਮਠਿਆਈ ਦੀ ਦੁਕਾਨ ਤੇ ਗਿਆ, ਅਤੇ ਤਾਂਬੇ ਵਾਲੇ ਨੇ ਉਹਦਾ ਦੋ ਤਾਂਬੇ ਦੇ ਸਿੱਕੇ ਦੇ ਦਿੱਤੇ।
ਅਤੇ ਸੁਨਿਆਰੇ ਦੇ ਗਿਆ, ਸੁਨਿਆਰਾ ਵੀ ਇਹਦਾ ਕੋਈ ਮੁੱਲ ਨਹੀਂ ਪਾ ਸਕਿਆ। ਉਹ ਵੀ ਕਹਿੰਦਾ ਇਹਦਾ ਕਿ ਤੈਨੂੰ ਰਜਤ ਪਣ ਦੇ ਦੇਣਾ ਦੋ ਚਾਰ ਅਤੇ ਇਹ ਮੇਰੀ ਦੁਕਾਨ ਦੇ ਵਿੱਚ ਸੋਹਣਾ ਲੱਗੇਗਾ। ਅਤੇ ਜਦੋਂ ਜੌਹਰੀ ਦੇ ਕੋਲ ਗਿਆ ਮੈਂ, ਸਾਲਸ ਰਾਏ ਦੇ ਕੋਲ ਗਿਆ, ਉਹਨੇ ਉਹਦੀ ਕੀਮਤ ਪਾਈ ਹੈ, ਨਜ਼ਰਾਨਾ ਭੇਟਾ ਦਿੱਤੀ ਹੈ, ਕੀਮਤ ਉਹਦੀ ਇਹ ਵੀ ਨਹੀਂ ਲਾ ਸਕਿਆ। ਸਤਿਗੁਰੂ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਕਹਿੰਦੇ ਸੀ ਮਰਦਾਨਿਆਂ ਇਹ ਲਾਲ ਹੈ, ਇਹਦੀ ਕੋਈ ਕੀਮਤ ਨਹੀਂ ਹੈ, ਅਤੇ ਤੈਂ ਗਠੜੀ ਦੇ ਨਾਲ ਬੰਨਿਆ ਹੈ ਚੁੱਕ ਕੇ, ਤੇਰੇ ਹੱਥ ਦੇ ਵਿੱਚ ਲਾਲ ਹੈ, ਮਰਦਾਨਿਆਂ ਤੇਰੀ ਵੀ ਕੋਈ ਕੀਮਤ ਨਹੀਂ ਹੈ ਦੁਨੀਆ ਤੇ। ਮਰਦਾਨਾ ਹੁਣ ਨਜ਼ਰਾਨਾ ਭੁੱਲ ਗਿਆ, ਮਰਦਾਨਾ ਲਾਲ ਭੁੱਲ ਗਿਆ। ਹੁਣ ਮਰਦਾਨੇ ਦੇ ਸਿਰਫ ਇਹ ਬਚਨ ਯਾਦ ਹੈ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਕੋਈ ਕੀਮਤ ਨਹੀਂ ਹੈ ਅਤੇ ਨਾ ਇਹਦੀ ਕੋਈ ਕੀਮਤ ਲਾ ਸਕਦਾ, ਕਿਉਂਕਿ ਇਹਦੀ ਜਿਹਨੂੰ ਪਰਖ ਹੋਵੇਗੀ ਉਹ ਇਹਨੂੰ ਸਜਦੇ ਕਰੇਗਾ। ਪਰਖ ਹੋਈ ਹੈ ਇਸ ਵਿਸ਼ਵੰਭਰਪੁਰ ਨਗਰ ਦੇ ਵਿੱਚ ਸਿਰਫ ਸਾਲਸ ਰਾਏ ਜੋਹਰੀ ਨੂੰ, ਤਾਂ ਉਹਨੇ ਸੌ ਰਜਤ ਪਣ ਉਸ ਸਮੇਂ ਦੇ ਦਿੱਤੇ ਨੇ, ਜਾਂ ਸੌ ਰੁਪਈਏ ਕਹਿ ਲਈਏ, ਉਸ ਸਾਲਸ ਰਾਏ ਜੋਹਰੀ ਨੇ ਦਿੱਤੇ ਨੇ ਸਿਰਫ ਦਰਸ਼ਨੀ ਭੇਟਾ, ਮਤਲਬ ਪਿਆਰ ਭੇਟਾ ਕਹਿ ਲਈਏ ਕਿ ਮੈਨੂੰ ਤੂੰ ਦੀਦਾਰੇ ਕਰਾਏ ਨੇ ਦੇ ਲਾਲ ਦੇ, ਤਾਂ ਉਹਨੇ ਦਰਸ਼ਨੀ ਭੇਟਾ ਦਿੱਤੀ ਹੈ। ਮਰਦਾਨਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਪਿਆ, ਸਤਿਗੁਰਾਂ ਦੇ ਸਜਦੇ ਕਰਦਾ ਪਿਆ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤੁਹਾਡੇ ਨਾਲ ਹਾਂ, ਕਿਤਨੇ ਮੇਰੇ ਚੰਗੇ ਭਾਗ ਨੇ, ਕਿੰਨੀ ਕੁ ਵਾਰ ਮੈਂ ਤੁਹਾਡੇ ਤੋਂ ਸਜਦੇ ਜਾਵਾਂ, ਕਿੰਨੀ ਕੁ ਵਾਰ ਮੈਂ ਤੁਹਾਡੇ ਤੋਂ ਕੁਰਬਾਨ ਜਾਵਾਂ ਗੁਰੂ ਨਾਨਕ ਦੇਵ ਮਹਾਰਾਜ ਜੀ। ਤਾਂ ਜਦੋਂ ਵੀ ਤੁਸੀਂ ਅਲਫਾਜ਼ ਵਰਤਦੇ ਹੋ ਮੇਰੇ ਲਈ, ਤਾਂ ਮੈਨੂੰ ਕਦੇ ਬੇਕੀਮਤਾ ਕਹਿੰਦੇ ਹੋ, ਕਦੇ ਧੰਨਤਾ ਦੇ ਯੋਗ ਕਹਿੰਦੇ ਹੋ। ਜਦੋਂ ਵੀ ਤੁਸੀਂ ਕਿਸੇ ਨੂੰ ਤਾਰਿਆ ਹੈ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਮੇਰੇ ਜਰੀਏ ਤਾਰਿਆ ਹੈ। ਸਮਝ ਕਦੋਂ ਆਉਂਦੀ ਹੈ? ਤਾਂ ਸਮਝ ਜਦੋਂ ਇਹ ਭਾਣਾ, ਮਤਲਬ ਜਦੋਂ ਇਹ ਖੇਡ ਵਰਤ ਜਾਂਦੀ ਹੈ ਸਾਰੀ, ਪਹਿਲਾਂ ਮੇਰੇ ਸਮਝ ਨਹੀਂ ਆਉਂਦੀ, ਤਾਂ ਜਦੋਂ ਘਾਣਾ ਵਰਤ ਜਾਂਦਾ ਸਾਰਾ, ਤਾਂ ਮੈਨੂੰ ਉਦੋਂ ਸਮਝ ਆਉਂਦੀ ਹੈ। ਇਸ ਨਗਰ ਦੇ ਵਿੱਚ ਤਰਿਆ ਹੈ ਸਾਲਸ ਰਾਏ ਜੋਹਰੀ, ਤਾਰਿਆ ਕਿਹਦੇ ਜਰੀਏ? ਮੇਰੇ ਜਰੀਏ ਤਾਰਿਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਤੁਸੀਂ ਮੈਨੂੰ ਕਿਹਾ ਸੀ ਕਿ ਮਰਦਾਨਾ ਬੇਕੀਮਤਾ ਹੈ, ਅਸਲ ਦੇ ਵਿੱਚ ਬੇਕੀਮਤਾ ਮੈਂ ਤਾਂ ਹਾਂ ਜਦੋਂ ਤੱਕ ਤੁਹਾਡੇ ਨਾਲ ਜੁੜਿਆ ਹਾਂ, ਤੁਹਾਡੇ ਤੋਂ ਟੁੱਟਿਆ, ਥੋੜੀ ਦੂਰ ਚੱਲ ਕੇ ਆਇਆ, ਕੌਡੇ ਰਾਖਸ਼ ਨੂੰ ਮੈਨੂੰ ਚੁੱਕਿਆ, ਉਹਨੇ ਮੈਨੂੰ ਤਲ ਕੇ ਖਾ ਜਾਣਾ ਸੀ, ਮਰਦਾਨੇ ਦਾ ਨਾਮ ਨਿਸ਼ਾਨ ਹੀ ਖਤਮ ਹੋ ਜਾਣਾ ਸੀ। ਅਤੇ ਸਤਿਗੁਰੂ ਜੇ ਮੈਂ ਕੀਮਤ ਹਾਂ, ਕੀਮਤ ਪੈਂਦੀ ਹੈ, ਮੈਨੂੰ ਤੁਹਾਡੇ ਨਾਲ ਰਹਿ ਕੇ ਮੇਰੀ ਕੀਮਤ ਬਣਦੀ ਹੈ, ਨਹੀਂ ਮਰਦਾਨੇ ਦੀ ਕੋਈ ਕੀਮਤ ਨਹੀਂ ਹੈ।
ਕੌਡੇ ਰਾਖਸ਼ ਦੇ ਕੋਲੋਂ ਤੁਸੀਂ ਮੌਤ ਦੇ ਮੂੰਹ ਦੇ ਵਿੱਚੋਂ ਮੈਨੂੰ ਕੱਢਿਆ ਜਾ ਕੇ, ਉਹਨੇ ਤਲ ਦੇਣਾ ਸੀ, ਗਰਮ ਕੜਾਹੇ ਦੇ ਵਿੱਚ ਪਾ ਦਿੱਤਾ, ਪਰ ਤੁਹਾਡੀ ਮਿਹਰ ਦੀਆਂ ਨਜ਼ਰਾਂ ਪਈਆਂ, ਉਹ ਗਰਮ ਕੜਾਹਾ ਤੇਲ ਦਾ ਵੀ ਠੰਡਾ ਪੈ ਗਿਆ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤੁਹਾਨੂੰ ਸਜਦੇ ਕਰਦਾ ਬਾਰ-ਬਾਰ, ਤੁਹਾਡੇ ਤੋਂ ਮੈਂ ਕੁਰਬਾਨ ਜਾਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ, ਇਹ ਤਾਂ ਰੱਬ ਦੀ ਖੇਡ ਹੈ, ਜਿਵੇਂ ਰੱਬ ਖੇਡ ਕਰਦਾ ਆਪਾਂ ਉਵੇਂ ਸਾਰੇ ਖੇਡੀ ਜਾਂਦੇ ਆ, ਪਰ ਤੂੰ ਮੈਨੂੰ ਜਿਹੜਾ ਮੈਂ ਸਵਾਲ ਕੀਤਾ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰੀਆਂ ਗੱਲਾਂ ਵਿਸਾਰ ਦਿੰਦੇ ਨੇ। ਮੰਨ ਲਓ ਆਪਣੇ ਆਪ ਨੂੰ ਵਡਿਆਈ ਨਹੀਂ ਦਿੰਦੇ, ਉਹ ਰੱਬ ਨੂੰ ਵਡਿਆਈ ਦਿੰਦੇ ਨੇ ਕਿ ਇਹ ਸਭ ਕੁਝ ਭਾਈ ਰੱਬ ਦੀ ਵਡਿਆਈ ਹੈ। ਮੰਨ ਲਓ ਪ੍ਰਗਟ ਨਹੀਂ ਕਰਦੇ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ। ਮਰਦਾਨੇ ਨੂੰ ਕਹਿੰਦੇ ਨੇ, ਉੱਥੇ ਫੇਰ ਧਿਆਨ ਲਿਆਂਦਾ ਮਰਦਾਨੇ ਦਾ, ਮਰਦਾਨਿਆਂ ਦੱਸ ਇਹਦਾ ਮੁੱਲ ਕੀ ਲਾ ਕੇ ਆਏ ਆ, ਤਾਂ ਸਾਨੂੰ ਦੱਸ ਤਾਂ ਸਹੀ। ਗੁਰ ਕਹੈ ਵੇਚੋ ਕਹਿ ਨਹੀਂ। ਮਰਦਾਨਿਆਂ ਪਹਿਲਾਂ ਇਹ ਦੱਸ, ਨਜ਼ਰਾਨਾ ਭੇਟਾ ਤੈਨੂੰ ਸੌ ਰੁਪਏ ਮਿਲੇ ਹੈ, ਸੌ ਰਜਤਪਣ ਮਿਲੇ ਨੇ ਤੈਨੂੰ, ਤਾਂ ਜੇ ਇਹਨੂੰ ਵੇਚਣਾ ਚਾਹੇ ਤਾਂ ਇਹਦੀ ਕੀਮਤ ਕੀ ਲੱਗ ਸਕਦੀ ਹੈ? ਸੌ ਮੰਗ ਲੈ, ਦੋ ਸੌ ਮੰਗ ਲੈ, ਤਿੰਨ ਸੌ ਮੰਗ ਲੈ, ਹਜ਼ਾਰ ਮੰਗ ਲੈ, ਜਿੱਥੇ ਤੱਕ ਤੂੰ ਸੋਚ ਸਕਦਾ ਮਰਦਾਨਿਆ ਉੱਥੇ ਤੱਕ ਸੋਚ ਲੈ, ਤਾਂ ਉਹ ਤੋਂ ਵੀ ਜ਼ਿਆਦਾ ਇਹਦੀ ਕੀਮਤ ਹੈ, ਕਿਉਂਕਿ ਇਹ ਬੇਕੀਮਤਾ ਲਾਲ ਹੈ, ਇਹਦੀ ਮੁੱਲ ਕੋਈ ਪੈ ਨਹੀਂ ਸਕਦਾ। ਤਾਂ ਮਰਦਾਨਾ ਕਿ ਲਾਲ ਬੇਕੀਮਤ ਲੱਖ ਮਨ ਮਾਹੀ। ਸਤਿਗੁਰੂ ਕਹਿੰਦੇ ਨੇ ਏਦਾਂ ਸਮਝ ਕਿ ਇਹ ਲਾਲ ਜਿਹੜਾ ਬੇਕੀਮਤ ਹੈ, ਹਾਂ ਸਾਲ ਸਰਾਏ ਜੋਹਰੀ ਦੇ ਕੋਲ ਆਪਣੀ ਜ਼ਿੰਦਗੀ ਦੀ ਜਿਤਨੀ ਧਨ ਕਮਾਈ ਉਹਨੇ ਜੋੜੀ ਹੈ, ਉਹ ਸਾਰੇ ਤੈਨੂੰ ਦੇ ਦੇਵੇਗਾ ਇਸ ਲਾਲ ਦੀ ਬਦੌਲਤ। ਕਿਸੇ ਦੇ ਕੋਲੋਂ ਉਧਾਰੀ ਲਵੇਗਾ, ਕਿਸੇ ਦੇ ਕੋਲੋਂ ਲੈ ਦੇ ਕੇ ਵੀ ਕਰ ਲੇਗਾ। ਜਿਤਨੀ ਤੂੰ ਮੰਗੇਗਾ ਮਰਦਾਨਿਆ, ਮੂੰਹ ਮੰਗੀ ਤੈਨੂੰ ਉਹਦੀ ਰਕਮ ਮਿਲ ਸਕਦੀ ਹੈ, ਪਰ ਫਿਰ ਵੀ ਉਹਦਾ ਕੋਈ ਮੁੱਲ ਨਹੀਂ ਹੋ ਸਕਦਾ। ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਹੁਣ ਦੱਸ ਇਹਦੀ ਕੀਮਤ ਤੂੰ ਲੈਣਾ ਚਾਹੇਗਾ, ਮਤਲਬ ਉਹਨੂੰ ਵੇਚਣਾ ਚਾਹੇਗਾ, ਸਾਡੇ ਕੋਲ ਗਠੜੀਆਂ ਬੰਨ੍ਹ ਜਾਣਗੀਆਂ ਧਨ ਦੌਲਤ ਦੀਆਂ, ਸਾਡੇ ਕੋਲ ਨੌਕਰ ਚਾਕਰ ਹੋਣਗੇ, ਸਾਡੇ ਕੋਲ ਹੁਣ ਹੁਣ ਤੱਕ ਤੂੰ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਤੇਰੀ ਭੁੱਖ ਵੀ ਮਿਟ ਗਈ ਹੈ। ਤਾਂ ਭੁੱਖ ਨਹੀਂ, ਮੰਨ ਲਓ ਸਮੇਂ ਸਿਰ ਸਾਨੂੰ ਪ੍ਰਸ਼ਾਦਾ ਮਿਲੇਗਾ, ਲੰਗਰ ਛਕਾਂਗੇ, ਲੰਗਰ ਦੇ ਭੰਡਾਰੇ ਲਾ ਦੇਵਾਂਗੇ ਆਪਾਂ, ਬਸਤਰ ਸਾਡੇ ਕੋਲ ਹੋਣਗੇ, ਅਤੇ ਹੁਣ ਸਾਨੂੰ ਪੈਦਲ ਚੱਲਣਾ ਪੈਂਦਾ ਮਰਦਾਨਿਆ, ਸਾਡੇ ਕੋਲ ਰਥ ਹੋਣਗੇ, ਸਾਡੇ ਕੋਲ ਗੱਡੇ ਹੋਣਗੇ, ਸਾਡੇ ਕੋਲ ਪਾਲਕੀਆਂ ਹੋਣਗੀਆਂ, ਜੋ ਕੁਝ ਤੂੰ ਸੋਚਿਆ ਸੀ ਮਰਦਾਨਿਆ ਸਾਡੇ ਕੋਲ ਹੋਵੇਗਾ, ਸਾਡੇ ਕੋਲ ਸਭ ਕੁਝ ਹੋਵੇਗਾ। ਹੁਣ ਤੂੰ ਸੋਚ ਇਹਦੀ ਕੀਮਤ ਲਾਉਣੀ ਹੈ ਜਾਂ ਨਹੀਂ ਲਾਉਣੀ ਹੈ, ਇਹਨੂੰ ਵੇਚਣਾ ਹੈ ਜਾਂ ਨਹੀਂ ਵੇਚਣਾ ਹੈ। ਸ੍ਰੀ ਗੁਰ ਕਹੈ ਨਾ ਲਾਲ ਇਹੋ ਲਖੋ ਨਾਮ ਕਰਤਾਰ। ਦੂਜੇ ਪੱਖ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਮਰਦਾਨਿਆ ਅਸਲ ਦੇ ਵਿੱਚ ਇਹ ਲਾਲ ਨਹੀਂ ਹੈ ਤੇਰੇ ਹੱਥ ਦੇ ਵਿੱਚ, ਇਹ ਕਰਤਾਰ ਦਾ ਨਾਮ ਹੈ।
ਪਰਮਾਤਮਾ ਦਾ ਨਾਮ ਹੈ ਤੇਰੇ ਹੱਥ ਦੇ ਵਿੱਚ। ਜਦੋਂ ਤੱਕ ਤੇਰੇ ਹੱਥ ਦੇ ਵਿੱਚ ਇਹ ਲਾਲ ਹੈ ਨਾ, ਬੇਕੀਮਤਾ ਤੂੰ ਵੀ ਬਣ ਗਿਆ, ਅਤੇ ਜਦੋਂ ਇਹ ਲਾਲ ਤੇਰੇ ਕੋਲੋਂ ਜਾਵੇਗਾ ਮਰਦਾਨਿਆ, ਇਹ ਹਿਸਾਬ ਲਾ ਲੈ, ਜਦ ਇਹ ਚਲਿਆ ਗਿਆ ਉਹ ਵੀ ਬੇਕੀਮਤਾ ਹੋ ਜਾਏਗਾ ਜਿਹਦੇ ਕੋਲ ਲਾਲ ਜਾਵੇਗਾ। ਮਰਦਾਨਾ ਕਹਿੰਦਾ, ਸਤਿਗੁਰੂ ਜੀ ਮੈਂ ਤਾਂ ਹੁਣ ਵੀ ਲਾਲ ਨਹੀਂ ਲੈ ਕੇ ਆਇਆ, ਉਹ ਸਾਲਸ ਰਾਏ ਜੋਹਰੀ ਦੇ ਕੋਲ ਹੈ ਲਾਲ, ਰਜਤ ਪਣੂ ਨੇ ਮੈਨੂੰ ਦਿੱਤੇ ਨੇ, ਮੈਂ ਤਾਂ ਚਾਵਾਂ ਦੇ ਨਾਲ ਕਿ ਮੈਂ ਇਤਨਾ ਮੁੱਲ ਪਾਇਆ, ਮੈਂ ਆਪਣੇ ਗੁਰੂ ਨੂੰ ਪ੍ਰਸੰਨ ਕਰਾਂਗਾ ਕਿ ਇਤਨੀ ਧਨ ਦੌਲਤ ਮੈਂ ਲੈ ਆਇਆ, ਮੈਂ ਤਾਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਇਹ ਲੈ ਕੇ ਆਇਆ ਸੀ ਧਨ ਦੌਲਤ ਜਿਹੜੀ ਉਹਨੇ ਦਿੱਤੀ ਹੈ। ਉਹ ਕਹਿੰਦਾ ਮੇਰੀ ਜ਼ਿੰਦਗੀ ਦੀ ਪੂੰਜੀ ਸਿਰਫ ਇਹ ਨਜ਼ਰਾਨਾ ਭੇਟ ਹੈ, ਇਹਦਾ ਦਰਸ਼ਨੀ ਭੇਟਾ ਹੈ। ਸਤਿਗੁਰੂ ਕਿ ਹੁਣ ਤਾਂ ਫਿਰ ਉਹ ਆ ਬੇਕੀਮਤਾ ਜਿਹਦੇ ਕੋਲ ਲਾਲ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਸਤ ਵਚਨ ਚਾਹੋ ਰਾਖੋ ਪਾਸ ਨਿਜ ਚਾਹੋ ਕਰ ਵਿਵਹਾਰ। ਹੁਣ ਤੇਰੇ ਹੱਥ ਦੇ ਵਿੱਚ ਹੈ ਮਰਦਾਨਿਆ, ਜਾਂ ਤਾਂ ਇਹਨੂੰ ਕੋਲ ਰੱਖ ਲੈ ਅਤੇ ਜਾਂ ਇਹਦਾ ਤੂੰ ਵਿਹਾਰ ਕਰ ਲੈ, ਜਾਂ ਇਹਦਾ ਵਣਜ ਕਰ ਲੈ, ਉਹਨੂੰ ਵੇਚ ਦੇ। ਬਸ ਏਦਾਂ ਸਮਝੀਂ ਕਿ ਰੱਬ ਨੇ ਪੂਰੀ ਦੁਨੀਆ ਦੇ ਵਿੱਚ ਕਿਤਨੇ ਉਸ ਰਸਤੇ ਤੋਂ ਲੰਘੇ ਹੋਣਗੇ, ਉਸ ਰਸਤੇ ਤੋਂ ਲੰਘਦੇ ਹੋਏ ਤੇਰਾ ਇੱਕ ਦਫਾ ਠੇਡਾ ਵੱਜਿਆ, ਦੂਜੀ ਦਫਾ ਠੇਡਾ ਵੱਜਿਆ, ਤੀਜੀ ਦਫਾ ਠੇਡਾ ਵੱਜਿਆ, ਫਿਰ ਚੌਥੀ ਦਫਾ ਮੈਂ ਤੈਨੂੰ ਕਿਹਾ ਮਰਦਾਨਿਆ, ਜੋ ਤੇਰੇ ਪੈਰਾਂ ਦੇ ਵਿੱਚ ਵਾਰ-ਵਾਰ ਵੱਜ ਰਿਹਾ ਨਾ, ਪੱਥਰ ਨੂੰ ਚੁੱਕ ਕੇ ਵੇਖ ਲੈ, ਹੈ ਕੀ ਹੈ? ਰੇਤਾ ਸੀ, ਰੇਤੇ ਜੇ ਠੇਡਾ ਇੱਕ ਵਾਰ ਵੱਜਿਆ, ਦੋ ਦਫਾ, ਤੀਜੀ ਦਫਾ ਤੂੰ ਵੀ ਉਹਨੂੰ ਠੇਡਾ ਮਾਰਦਾ ਰਿਹਾ ਲਾਲ ਨੂੰ। ਤਾਂ ਰੱਬ ਨੇ ਤੈਨੂੰ ਚੁਣਿਆ ਕਿ ਇਹ ਲਾਲ ਮੈਂ ਵੀ ਤੇਰੇ ਨਾਲ ਸੀ ਮਰਦਾਨਿਆ, ਸਾਡੇ ਨਾਲ ਭਾਈ ਬਾਲਾ ਵੀ ਹੈ, ਤਾਂ ਉਹਦਾ ਨਹੀਂ ਠੇਡਾ ਵੱਜਿਆ, ਮੇਰਾ ਨਹੀਂ ਠੇਡਾ ਵੱਜਿਆ, ਇਸ ਲਾਲ ਤੇ ਤੇਰਾ ਠੇਡਾ ਵੱਜਿਆ ਹੈ। ਹੁਣ ਇਹਦਾ ਹੱਕ ਵੀ ਤੇਰਾ, ਉੱਥੋਂ ਲੈ ਕੇ ਹੁਣ ਤੱਕ ਗਠੜੀ ਦੇ ਨਾਲ ਬੰਨ੍ਹ ਕੇ ਤੂੰ ਲੈ ਕੇ ਆਇਆ। ਇਹਦਾ ਵਣਜ ਕਰਨ ਦੇ ਲਈ, ਇਹਦੀ ਪਰਖ ਕਰਨ ਦੇ ਲਈ ਨਗਰ ਦੇ ਵਿੱਚ ਤੂੰ ਚੱਕਰ ਲਾਏ ਨੇ। ਹੁਣ ਇਹਦੀ ਮਰਜ਼ੀ ਤੇਰੀ ਹੈ, ਲਾਲ ਨੂੰ ਵੇਚਣਾ ਹੈ ਜਾਂ ਰੱਖਣਾ ਹੈ। ਰੱਬ ਦਾ ਨਾਮ ਵੀ ਮਰਦਾਨਿਆ ਇਸ ਲਾਲ ਦੇ ਵਾਂਗ ਹੈ, ਜਿਹਦੇ ਕੋਲ ਹੁੰਦਾ ਹੈ ਤਾਂ ਉਹ ਵੀ ਬੇਕੀਮਤਾ ਹੁੰਦਾ ਹੈ, ਜਿਹਦੇ ਕੋਲ ਨਾਮ ਨਹੀਂ ਹੈ ਉਹਦੀ ਕੋਈ ਕੀਮਤ ਨਹੀਂ ਦੁਨੀਆ ਤੇ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਇਹ ਪ੍ਰਮਾਤਮਾ ਦਾ ਨਾਮ ਸਭ ਤੋਂ ਉੱਚਾ ਹੈ ਮਰਦਾਨਿਆ। ਹੁਣ ਤੂੰ ਸੋਚ ਵਿਚਾਰ ਕਰ ਲੈ, ਇਹ ਮੈਂ ਤੈਨੂੰ ਇੱਥੇ ਕੋਈ ਸਲਾਹ ਨਹੀਂ ਦੇਵਾਂਗਾ ਕਿ ਜਾ ਇਹਨੂੰ ਵੇਚ ਅਤੇ ਜਾ ਮਰਦਾਨਿਆ ਤੂੰ ਰੱਖ ਲੈ। ਹੁਣ ਤੇਰੀ ਸੋਚ ਸਮਝ ਹੈ, ਬਸ ਤੈਨੂੰ ਇਤਨਾ ਸਮਝ ਦੇ ਦਿੱਤੀ ਹੈ, ਇਤਨਾ ਤੈਨੂੰ ਰਸਤਾ ਵਿਖਾ ਦਿੱਤਾ ਮਰਦਾਨਿਆ। ਲਾਲ ਦੀ ਕੋਈ ਕੀਮਤ ਨਹੀਂ ਹੁੰਦੀ ਅਤੇ ਜਿਹਦੇ ਹੱਥ ਦੇ ਵਿੱਚ ਹੁੰਦਾ ਉਹ ਵੀ ਬੇਕੀਮਤਾ ਹੋ ਜਾਂਦਾ। ਹੁਣ ਤੇਰੀ ਮਰਜ਼ੀ ਹੈ ਮਰਦਾਨਿਆ, ਉਹਦੇ ਨਾਲ ਵਣਜ ਵਪਾਰ ਕਰਕੇ ਆਉਣਾ ਜਾਂ ਉਹ ਵਾਪਸ ਲੈ ਕੇ ਆਉਣਾ ਹੈ। ਮਰਦਾਨੇ ਨੇ ਸਤ ਵਚਨ ਕਿਹਾ ਸਤਿਗੁਰਾਂ ਦਾ, ਉਹਦੇ ਕੋਲ ਗਿਆ। ਸਤਿਗੁਰਾਂ ਨੂੰ ਨਹੀਂ ਕਿਹਾ ਕਿ ਮੈਨੂੰ ਵੇਚਣਾ ਹੈ ਜਾਂ ਮੈਂ ਵਾਪਸ ਲੈ ਕੇ ਆਉਣਾ। ਉਹ ਸਾਲਸ ਰਾਏ ਜੋਹਰੀ ਦੇ ਘਰ ਦੁਬਾਰਾ ਗਿਆ, ਹੱਥ ਜੋੜੇ ਉਹਦੇ, ਉਹ ਜਿਹੜੀ ਨਜ਼ਰਾਨਾ ਸੀ ਨਾ ਉਹ ਵਾਪਸ ਰੱਖ ਦਿੱਤਾ। ਕਹਿੰਦੇ ਮੇਰੇ ਗੁਰੂ ਦਾ ਉਪਦੇਸ਼ ਹੈ ਕਿ ਇਹ ਲਾਲ ਜਿਹੜਾ ਹੈ ਮੈਂ ਹੁਣ ਤੱਕ ਪੱਥਰ ਸਮਝਦਾ ਰਿਹਾ, ਅਸਲ ਦੇ ਵਿੱਚ ਇਹ ਲਾਲ ਦੀ ਕੀਮਤ ਨਹੀਂ, ਇਹ ਮੇਰੀ ਕੀਮਤ ਲੱਗ ਰਹੀ ਸੀ। ਸਤਿਗੁਰੂ ਕਹਿੰਦੇ ਨੇ ਮਰਦਾਨਿਆ ਚੱਲ, ਮਰਦਾਨਿਆ ਚੱਲ। ਇੱਕ ਦਫਾ ਗਿਆ, ਦੋ ਦਫਾ ਗਿਆ, ਮੇਰੇ ਨਾਲ ਉਹ ਵੀ ਸੀ, ਬਾਲਾ ਸੀ, ਬਾਲੇ ਨੂੰ ਨਹੀਂ ਘੱਲਿਆ ਕਿ ਲੈ ਬਾਲਾ, ਪਰ ਅਸਲ ਦੇ ਵਿੱਚ ਕੀਮਤ ਮੇਰੀ ਲੱਗ ਰਹੀ ਸੀ, ਆਪਣੇ ਆਪ ਨੂੰ ਮੈਂ ਵੇਚ ਰਿਹਾ। ਸਤਿਗੁਰੂ ਮੈਨੂੰ ਕਹਿ ਰਹੇ ਨੇ ਮਰਦਾਨਿਆ ਤੇਰੇ ਕੋਲ ਰੱਬ ਦਾ ਨਾਂ ਹੈ ਅਤੇ ਤੇਰੀ ਕੋਈ ਕੀਮਤ ਨਹੀਂ ਹੈ, ਮੈਂ ਆਪਣੇ ਆਪ ਨੂੰ ਨਹੀਂ ਵੇਚ ਸਕਦਾ। ਉਹ ਸਾਲਸ ਰਾਏ ਜੋਹਰੀ ਕਹਿੰਦਾ ਕਿ ਇਤਨਾ ਜਿਹੜਾ ਗਿਆਨ ਤੈਨੂੰ ਦੇਣ ਵਾਲਾ ਹੈ, ਕਿ ਕਿਹਦੇ ਕੋਲੋਂ ਸਿੱਖ ਕੇ ਆਉਣਾ ਹੈ? ਉਹ ਮਰਦ ਪੁੱਛਿਆ ਉਹਨੇ ਨੇ ਵੀ ਨਹੀਂ ਸੀ ਪਹਿਲਾਂ ਕਿ ਤੁਸੀਂ ਕਿੱਥੋਂ ਆਏ ਹੋ, ਤੇਰਾ ਨਾਂ ਕੀ ਹੈ, ਕਿਉਂਕਿ ਉਹਨੂੰ ਲਾਲ ਨੂੰ ਵੇਖ ਕੇ ਉਹਨੂੰ ਚਾਅ ਚੜ੍ਹ ਗਿਆ ਸਾਲਸ ਰਾਏ ਜੋਹਰੀ ਨੂੰ। ਤਾਂ ਹੁਣ ਪੁੱਛਣ ਲੱਗੇ ਆ ਤੁਹਾਡਾ ਨਾਂ ਕੀ ਹੈ, ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਗੁਰੂ ਕਿਹੜਾ ਹੈ, ਤੁਹਾਨੂੰ ਕਹਿ ਕੌਣ ਰਿਹਾ? ਕਹਿੰਦੇ ਮੇਰਾ ਗੁਰੂ ਨਾਨਕ ਕਹਿ ਰਿਹਾ। ਕਿੱਥੇ ਹੈ? ਉਹ ਨਗਰ ਤੋਂ ਬਾਹਰ ਦਰਖਤ ਦੀ ਛਾਂ ਹੇਠ ਬੈਠੇ। ਹੁਣ ਉਹ ਨਾਲ ਆਵੇਗਾ। ਅੱਗੇ ਆਪਾਂ ਸੰਗਤ ਜੀ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।